ਹੈਲੋ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਤੇ ਵਧਾਈਆਂ ਜੀ ਤੁਹਾਨੂੰ।
ਹਾਂਜੀ ਹਾਂਜੀ, thank you sir. Visa ਆ ਗਿਆ ਬੇਟੀ ਦਾ।
ਤੁਸੀਂ ਆਪ ਹੀ ਚੈੱਕ ਕਰ ਲਿਓ ਸਾਡੇ ਤੋਂ ਪਹਿਲਾਂ।
ਹਾਂਜੀ।
ਅਸੀਂ ਤੁਹਾਨੂੰ ਕਾਲ ਕਰਨੀ ਸੀਗੀ।
ਹਾਂਜੀ ਹਾਂਜੀ, ਉਹ ਬੇਟੀ ਨੇ ਚੈੱਕ ਕਰ ਲਿਆ ਸੀ ਆਪਣੇ ਆਪ ਨਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਦੇ ਵਿੱਚ ਆ ਗਿਆ ਜੀ? ਆ ਤੁਸੀਂ ਦੇਖੇ ਵੀਜ਼ਾ ਵੈਸੇ ਮੈਂ ਤੁਹਾਨੂੰ ਦਿਖਾ ਦਿੰਦਾ, ਵੈਸੇ ਦੇਖ ਹੀ ਲਿਆ ਵੈਸੇ।
ਹਾਂਜੀ ਹਾਂਜੀ ਸਰ, thank you, ਹਾਂਜੀ।
ਤੇ ਵੀਡੀਓ ਪਾ ਦਈਏ ਤੁਹਾਡੀ ਇੱਕ ਵਾਰੀ? ਆਹ ਮੇਰਾ ਫੇਸ ਨਹੀਂ ਆਇਆਗਾ।
ਠੀਕ ਹੈ, ਫੇਸ ਨਾ ਆਵੇ ਸਰ, ਕਿਉਂਕਿ ਮੈਂ ਹਲੇ ਐਵੇਂ ਹੀ ਬੈਠੀ ਸੀਗੀ।
ਨਹੀਂ, ਫੇਸ ਨਹੀਂ ਆਇਆਗਾ, ਮੈਂ ਫੇਸ ਉਹ ਕਰ ਲਿਆ। ਆ ਲਓ, ਫੇਸ ਨਹੀਂ ਆਇਆ, ਇੱਕ ਮਿੰਟ।
ਪਾ ਦਿਓ ਸਰ, ਕੋਈ ਗੱਲ ਨਹੀਂ, ਪਾ ਦਿਓ।
ਤੇ ਹਾਂ ਜੀ, ਫੇਸ ਨਹੀਂ ਆਇਆਗਾ।
ਠੀਕ ਹੈ।
ਤੇ ਚਲੋ ਬਾਕੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਆਫਿਸ ਦੇ ਵਿੱਚ ਤੁਸੀਂ ਦੇਖ ਲਿਓ ਵਿਜ਼ਿਟ ਕਦੋਂ ਕਰਨਾ ਹੈ।
ਠੀਕ ਹੈ ਸਰ, ਪਾਸਪੋਰਟ ਕਦੋਂ ਤੱਕ ਆ ਜਾਏਗਾ ਆਪਣਾ?
ਇਹ ਪਾਸਪੋਰਟ ਕੱਲ ਤੱਕ ਆ ਜਾਊਗਾ ਜੀ।
ਚਲੋ ਠੀਕ ਹੈ, ਫਿਰ ਦੇਖ ਲਾਂਗੇ ਪਰਸੋਂ ਤੱਕ, ਅਸੀਂ ਅਗਰ ਵਿਜ਼ਿਟ ਕਰਨਾ ਹੋਏਗਾ ਤਾਂ ਪਰਸੋਂ ਤੱਕ ਆ ਜਾਵਾਂਗੇ।
ਹਾਂਜੀ ਹਾਂਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਵੀਡੀਓ ਕਾਲ ਕੀਤੀ ਹੈ, ਸਾਊਥ ਕੋਰੀਆ ਦਾ ਜਿਹੜਾ ਲੇਟੈਸਟ ਵੀਜ਼ਾ ਆਇਆ ਤੇ ਆ ਮੈਂ ਤੁਹਾਨੂੰ ਦਿਖਾ ਵੀ ਦਿੱਤਾ ਜਿਹੜਾ ਅਪਰੂਵਲ ਇੱਥੇ ਸ਼ੋਅ ਹੁੰਦਾ ਸੀਗਾ ਤੇ ਆ ਤੁਸੀਂ ਚੈੱਕ ਕਰ ਸਕਦੇ ਹੋ, ਆ ਅਪਰੂਵਲ ਸ਼ੋਅ ਹੁੰਦਾ।
ਹਾਂਜੀ ਹਾਂਜੀ, ਠੀਕ ਹੈ।
ਚਲੋ ਠੀਕ ਹੈ ਮੈਮ, thank you.
ਠੀਕ ਹੈ, ਠੀਕ ਹੈ sir, Thank you ਤੁਹਾਡਾ ਬਹੁਤ ਬਹੁਤ, ਤੁਸੀਂ ਬਹੁਤ ਵੱਡਾ ਸਾਥ ਦਿੱਤਾ ਸਾਡਾ, ਤਾਂ ਹੀ ਸਾਡਾ ਕੰਮ ਹੋਇਆ, ਹਾਂਜੀ।
Thank you. ਠੀਕ ਹੈ ਜੀ। ਠੀਕ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਠੀਕ। ਚਲੋ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
thank you sir. ਓਕੇ ਜੀ। ਓਕੇ।